ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਚਦਾਰ, ਜਿਹੜੇ ਜ਼ਮੀਨ ਦੇ ਵੇਚਦਾਰ ਨੇ, ਉਹਨਾਂ ਵੱਲੋਂ ਆਪਣੀ ਜ਼ਮੀਨ ਦਾ ਬਹੁਤ ਜ਼ਿਆਦਾ ਰੇਟ ਮੰਗਣਾ ਹੈ ਜਿਹੜਾ, ਕੀ ਉਹਦਾ ਫਾਇਦਾ ਹੋ ਰਿਹਾ ਜਾਂ ਫਿਰ ਨੁਕਸਾਨ ਹੋ ਰਿਹਾ ਹੈਗਾ? ਉਹਦਾ ਪਿਛਲੇ ਦਿਨਾਂ ਦੇ ਵਿੱਚ ਕੀ ਰਿਜ਼ਲਟ ਤੁਹਾਡੇ ਸਾਹਮਣੇ ਆਇਆ, ਉਹ ਤੁਹਾਡੀ ਜ਼ੁਬਾਨੀ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਿਆ। ਦੋਸਤੋ, ਪੂਰੀ ਵੀਡੀਓ ਨੂੰ ਅੰਤ ਤੱਕ ਦੇਖਿਓ, ਇਹਦੇ 'ਚ ਤੁਹਾਨੂੰ ਜਮਾਂ ਕਲੀਅਰ ਪਤਾ ਲੱਗ ਜੂਗਾ ਕਿ ਜ਼ਮੀਨ ਦੇ ਵੱਧ ਰੇਟ ਮੰਗਣ ਦੇ ਨਾਲ ਕੀ ਫਾਇਦੇ ਤੇ ਕੀ ਨੁਕਸਾਨ ਹੁੰਦੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵੇਚਦਾਰਾਂ ਦਾ ਮਤਲਬ ਆਮ ਹੀ ਇਹ ਆਪਾਂ ਨੂੰ ਪਤਾ ਸੁਭਾਅ ਹੈ ਕਿ ਰੇਟ 100 ਰੁਪਏ ਵਾਲੀ ਚੀਜ਼ ਦਾ 120 ਰੁਪਏ ਮੰਗ ਲੈਣਾ, 110 ਮੰਗਣਾ ਤਾਂ ਵਾਜਬ ਹੈ, ਲੇਕਿਨ 140 ਰੁਪਏ ਮੰਗ ਲੈਣਾ, ਮਤਲਬ ਕਿ ਬਹੁਤ ਨਜਾਇਜ਼ ਮੰਗ ਲੈਣਾ ਆਮ ਸੁਭਾਵਿਕ ਹੈ। ਇਹਦਾ ਸਾਡੇ ਮਾਰਕੀਟ ਦੇ ਉੱਪਰ, ਜ਼ਮੀਨਾਂ ਦੀ ਮਾਰਕੀਟ ਦੇ ਉੱਪਰ ਕੀ ਅਸਰ ਪੈਂਦਾ ਦੋਸਤੋ? ਸਭ ਤੋਂ ਪਹਿਲਾਂ ਤਾਂ ਮੈਂ ਇਹਦੀ ਤੁਹਾਨੂੰ ਇੱਕ ਉਦਾਹਰਨ ਪੇਸ਼ ਕਰ ਦਿਆਂ। ਉਦਾਹਰਨ ਕੀ ਹੈ ਕਿ ਮੈਂ ਪਿਛਲੇ ਦਿਨਾਂ ਦੇ ਵਿੱਚ, ਤੁਹਾਨੂੰ ਪਤਾ, ਪੋਸਟਾਂ ਪਾ ਕੇ ਰੇਟ ਪੁੱਛੇ। ਮੈਂ ਤੁਹਾਡੇ ਕੋਲੋਂ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਪੁੱਛਿਆ ਕਿ ਕੀ ਆਪਾਂ ਜਿਹੜਾ ਜ਼ਮੀਨ ਦੇ ਪਿਛਲੇ ਦਿਨਾਂ ਦੇ ਵਿੱਚ ਸੌਦੇ ਹੋਏ ਹੋਏ ਨੇ, ਉਹਦੀ ਮੈਨੂੰ ਮਤਲਬ ਕੋਈ ਜਾਣਕਾਰੀ ਦਿਓ। ਇੱਕ ਵੀ ਕੋਈ ਵਿਅਕਤੀ ਜ਼ਮੀਨ ਵੇਚਣ ਵਾਲਾ ਜਾਂ ਕੋਈ ਜ਼ਮੀਨ ਵਿਕਿਆਉਣ ਵਾਲਾ ਸਾਹਮਣੇ ਨਹੀਂ ਆ ਸਕਿਆ ਜਿਹਨੇ ਇਹ ਕਿਹਾ ਹੋਵੇ ਕਿ ਮੈਂ ਆਹ ਸੌਦਾ ਫਲਾਨੇ ਪਿੰਡ, ਫਲਾਨੇ ਸ਼ਹਿਰ, ਫਲਾਨੇ ਇਲਾਕੇ ਦੇ ਵਿੱਚ ਕਰਵਾਇਆ ਗਾ। ਨਾ ਕੋਈ ਖੁਦ ਵੇਚਣ ਵਾਲਾ, ਨਾ ਕੋਈ ਵਿਕਿਆਉਣ ਵਾਲਾ, ਕਿਸੇ ਵੀ ਤਰ੍ਹਾਂ ਦਾ, ਸਭ ਨੇ ਆਪੋ ਆਪਣੇ ਵਿਚਾਰ ਹੀ ਪੇਸ਼ ਕੀਤੇ ਨੇ, ਲੇਕਿਨ ਉਹ ਉਦਾਹਰਨ ਕਿਸੇ ਨੇ ਪੇਸ਼ ਨਹੀਂ ਕੀਤੀ। ਹੁਣ ਇਹਦਾ ਕਾਰਨ ਕੀ ਆ ਦੋਸਤੋ? ਇਹ ਉਦਾਹਰਨ ਕਿਵੇਂ ਬਣ ਗਈ ਗੱਲ ਦੀ? ਇਹ ਉਦਾਹਰਨ ਇਸ ਕਰਕੇ ਬਣ ਗਈ ਕਿ ਜੇਕਰ ਉਹਨਾਂ ਦੇ ਸੌਦੇ ਹੋਏ ਹੁੰਦੇ, ਸਪੋਜ਼ ਕਰ ਲਓ, ਜਿਹੜੇ ਬੰਦੇ ਰੇਟ ਵੱਧ ਮੰਗ ਰਹੇ ਨੇ, ਤਾਂ ਉਹ ਜ਼ਰੂਰ ਆਪਾਂ ਨੂੰ ਇੱਥੇ ਮੈਸੇਜ ਕਰਕੇ ਦੱਸਦੇ ਜ਼ਰੂਰ। ਉਹ ਜ਼ਰੂਰ ਕਹਿੰਦੇ ਕਿ ਸੰਧੂ ਸਾਹਿਬ, ਸਰਪੰਚ ਸਾਹਿਬ, ਸਾਡਾ ਇਹ ਇਲਾਕੇ ਦੇ ਵਿੱਚ ਇਸ ਰੇਟ ਨੂੰ ਮੇਰੀ ਜ਼ਮੀਨ ਵਿਕੀ ਹੈ। ਔਰ ਉਹ ਗੱਲ ਦੇ ਨਾਲ ਸਾਬਤ ਹੋ ਜਾਂਦਾ ਕਿ ਵਾਕਿਆ ਹੀ ਬੰਦੇ ਨੇ ਜ਼ਮੀਨ ਦਾ ਰੇਟ ਵੱਧ ਮੰਗਿਆ ਸੀ, ਉਹਨੂੰ ਰੇਟ ਵੱਧ ਮਿਲ ਗਿਆ। ਹੁਣ ਦੋਸਤੋ, ਇਹਦਾ ਨੁਕਸਾਨ ਕੀ ਹੈਗਾ? ਇਹਦੇ ਚੋਂ ਤੁਸੀਂ ਗੱਲ ਨੂੰ ਜੇ ਸਮਝੇ ਹੋਵੋ ਤਾਂ ਮੈਂ ਤੁਹਾਨੂੰ ਸਮਝਾਉਣਾਗਾ, ਜੇ ਤੁਹਾਡੇ ਸਮਝ ਨਹੀਂ ਲੱਗੀ। ਸਮਝ ਦੀ ਗੱਲ ਇਹ ਹੈ ਕਿ ਰੇਟ ਵੱਧ ਮੰਗਣ ਦੇ ਨਾਲ ਮਾਰਕੀਟ ਸਟਕ ਹੋ ਗਈ।
ਸੌਦੇ ਹੋਣੋਂ ਰੁਕ ਗਏ, ਨਾ ਮਹਿੰਗੇ ਨਾ ਸਸਤੇ, ਸੌਦੇ ਨਹੀਂ ਹੋ ਰਹੇ। ਜਦੋਂ ਤੁਸੀਂ ਰੇਟ ਊਈਂ ਬੇਹਿਸਾਬਾ ਮੰਗੋਗੇ ਤਾਂ ਖਰੀਦਦਾਰ ਹੈ ਜਿਹੜਾ, ਉਹ ਵੀ ਦੇਖਦਾ ਕਿ ਪਿੱਛੇ ਸੌਦਾ ਇਹ ਰੇਟ ਨੂੰ ਆਇਆ ਤੇ ਹੁਣ ਯਾਰ 20, 25, 30 ਲੱਖ ਰੁਪਈਆ ਵੱਧ ਮੰਗੀ ਜਾ ਰਿਹਾ ਗਾਹਕ, ਤੇ ਫਿਰ ਉਹ ਚੁੱਪ ਕਰ ਜਾਂਦਾ। ਹੁਣ ਇਹਦਾ ਲਾਸ ਆਪਾਂ ਨੂੰ ਇਹ ਹੋਇਆ ਕਿ ਕਿੱਥੇ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਸੌਦੇ ਹੋਣੇ ਸੀਗੇ ਤੇ ਕਿੱਥੇ ਇਸ ਮਹੀਨੇ ਦੇ ਵਿੱਚ ਸੌਦੇ ਹੀ ਬਹੁਤ ਘੱਟ ਹੋਏ। ਇਹ ਕਾਰਨ, ਇਹਦਾ ਨੁਕਸਾਨ ਇਹ ਹੁੰਦਾ ਦੋਸਤੋ, ਜੇ ਤੁਸੀਂ ਵਾਜਬ ਸਹੀ ਰੇਟ ਮੰਗਦੇ ਹੁੰਦੇ ਤਾਂ ਸੌਦਾ ਹੋਣਾ ਹੀ ਹੋਣਾ, ਵਿਕਣੀ ਹੈ ਜ਼ਮੀਨ ਨੇ ਤਾਂ, ਕੋਈ ਖਰੀਦਦਾਰ ਹੈ, ਕੋਈ ਵੇਚਦਾਰ ਹੈ, ਉਹ ਤਾਂ ਹੋਣਾ ਹੀ ਹੋਣਾ ਹੈਗਾ। ਲੇਕਿਨ ਇਹਦੇ ਕਾਰਨ ਕਰਕੇ, ਚਲੋ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਹੀ ਕੋਈ ਮੇਰੇ ਮੈਸੇਜ ਪੜ੍ਹ ਕੇ ਮਤਲਬ ਉੱਕ ਗਏ ਜਾਂ ਉਹ ਆ। ਹੋ ਸਕਦਾ ਬਹੁਤ ਦੁਨੀਆ ਤੁਹਾਡਾ ਆਪਣੇ ਦੇਖਦੇ ਵੀ ਨਹੀਂ ਹੈਗੇ ਫੇਸਬੁੱਕ ਨੂੰ, ਲੇਕਿਨ ਫਿਰ ਵੀ ਕਮ ਸੇ ਕਮ ਲੱਖਾਂ ਬੰਦਾ ਦੇਖਦਾ। ਜਿਹੜਾ ਮੇਰਾ ਚੈਨਲ ਹੈ, 3 ਮਿਲੀਅਨ 28 ਦਿਨਾਂ ਦੇ ਵਿੱਚ ਮੇਰੇ ਚੈਨਲ ਨੂੰ ਦੇਖਿਆ ਜਾਂਦਾ, 3 ਮਿਲੀਅਨ ਤੋਂ ਉੱਪਰ ਉੱਪਰ, 3 ਮਿਲੀਅਨ 28 ਦਿਨਾਂ ਦੇ ਵਿੱਚ ਵਿੱਚ ਮੇਰੇ ਚੈਨਲ ਨੂੰ ਦੇਖਿਆ ਜਾਂਦਾ। ਕੀ 3 ਮਿਲੀਅਨ ਲੋਕਾਂ ਦੇ ਵਿੱਚੋਂ, 30 ਲੱਖ ਲੋਕਾਂ ਦੇ ਵਿੱਚੋਂ ਕਿਸੇ ਨੂੰ ਵੀ ਇਸ ਪੋਸਟ ਦੇ ਰਾਹੀਂ ਪਤਾ ਨਹੀਂ ਲੱਗਿਆ ਜਾਂ ਉਹਨਾਂ ਦਾ ਕੋਈ ਸੌਦਾ ਹੋਇਆ ਹੀ ਨਹੀਂ, ਜਿਸ ਕਾਰਨ ਕਰਕੇ ਉਹਨਾਂ ਨੇ ਜਵਾਬ ਨਹੀਂ ਦਿੱਤਾ ਹੈਗਾ? ਜੇ ਹੋਇਆ ਹੁੰਦਾ ਤਾਂ ਜ਼ਰੂਰ ਦਿੰਦੇ। 3 ਮਿਲੀਅਨ, 30 ਲੱਖ ਲੋਕ ਕੋਈ ਘੱਟ ਨਹੀਂ ਹੁੰਦੇ ਹੈਗੇ। ਸੋ ਮੇਰਾ ਕਹਿਣ ਦਾ ਭਾਵ ਦੋਸਤੋ, ਮੈਂ ਵੇਚਦਾਰਾਂ ਨੂੰ ਬੇਨਤੀ ਇਹੀ ਕਰਨੀ ਚਾਹੁੰਦਾ ਕਿ ਆਪਾਂ ਰੇਟ ਵਾਜਬ ਮੰਗੀਏ, ਜਿੰਨਾ ਸਹੀ ਮਾਰਕੀਟ ਦੇ ਹਿਸਾਬ ਨਾਲ ਰੇਟ ਹੈਗਾ, ਜੇ ਆਪਾਂ ਓਨਾ ਰੇਟ ਮੰਗਾਂਗੇ ਤਾਂ ਆਪਾਂ ਨੂੰ ਹਰ ਹਾਲਤ ਉਸ ਦਾ ਰੇਟ ਆਪਾਂ ਨੂੰ ਮਿਲੂਗਾ। ਲੇਕਿਨ ਜਦੋਂ ਆਪਾਂ ਭੁਲੇਖਾ ਪਾ ਲੈਂਦੇ ਹਾਂ ਕਿ ਯਾਰ ਨਹੀਂ ਫਲਾਨੀ ਜਗ੍ਹਾ, ਇਹ ਹੁੰਦੀਆਂ ਨੇ ਖੁੰਡ ਡਾਕਾਂ, ਜਿਹੜੀ ਖੁੰਡ ਚਰਚਾ ਹੁੰਦੀ ਆ, ਫਲਾਨੇ ਦੀ ਫਲਾਨੇ ਥਾਂ ਜੀ 90 ਲੱਖ ਨੂੰ ਵਿਕ ਗਈ, ਫਲਾਨੇ ਦੀ ਫਲਾਨੇ ਥਾਂ ਵੀ 1.25 ਕਰੋੜ ਨੂੰ ਵਿਕ ਗਈ। ਉਹ ਸੱਚਾਈ ਨਹੀਂ ਹੁੰਦੀ ਹੈਗੀ। ਸੱਚਾਈ ਕੀ ਹੁੰਦੀ ਹੈ? ਜਿਹੜੀ ਤੁਹਾਨੂੰ ਖੁਦ ਕੋਈ ਵੇਚਦਾਰ ਬੰਦਾ ਦੱਸੇ ਕਿ ਮੇਰੀ ਜ਼ਮੀਨ ਫਲਾਨੇ ਮਤਲਬ ਉਸ 'ਚ ਇੰਨੇ ਨੂੰ ਵਿਕੀ ਹੈ। ਲੇਕਿਨ ਜਿਹੜੀ ਕੋਈ ਮੈਂ ਤੁਹਾਨੂੰ ਕਹਿਤੀ ਹੋਈ ਜਾਂ ਕਿਸੇ ਨੇ ਹੋਰ ਕਹਿਤੀ ਬਿਨਾਂ ਮਤਲਬ ਤੋਂ ਜੀ ਫਲਾਨੇ ਦੀ ਫਲਾਨੇ ਨੂੰ ਇੰਨੇ ਨੂੰ ਵਿਕੀ ਜੀ, ਫਲਾਨੇ ਦੀ ਫਲਾਨੇ ਪਿੰਡ 'ਚ ਇੰਨੇ ਨੂੰ, ਸੁਣਿਆ ਜੀ ਮੈਂ। ਜੇ ਉਹ ਤੋਂ ਪੁੱਛੋ ਵੀ ਤੈਨੂੰ ਕਿਵੇਂ ਪਤਾ? ਮੈਂ ਯਾਰ ਸੁਣਿਆ ਸੀਗਾ। ਕੀਹਤੋਂ ਸੁਣਿਆ ਸੀ? ਕੋਈ ਗੱਲਾਂ ਕਰਦਾ ਸੀਗਾ। ਤੇ ਹੋਰ ਕਿੱਥੋਂ ਜੀ? ਮਤਲਬ ਕਿਤੇ ਫੇਸਬੁੱਕ ਤੇ ਮਤਲਬ ਦੇਖ ਲਿਆ ਸੀ, ਮਤਲਬ ਮੈਸੇਜ ਕਮੈਂਟ ਪੜ੍ਹ ਲਿਆ ਸੀਗਾ। ਕਮੈਂਟ ਤਾਂ 20 ਲੱਖ ਵਾਲੇ ਵੀ ਬਹੁਤ ਆਉਂਦੇ ਨੇ ਮੈਨੂੰ, 10 ਲੱਖ ਵਾਲੇ ਵੀ ਬਹੁਤ ਆਉਂਦੇ ਨੇ। ਨਾ ਕੋਈ 10 ਲੱਖ ਨੂੰ, 20 ਲੱਖ ਨੂੰ ਨਹੀਂ ਵਿਕਦੀ ਹੈਗੀ, ਉਹ ਵੀ ਝੂਠ ਨੇ। ਕਈ ਫਿਰ ਮੈਨੂੰ 1.5 ਕਰੋੜ ਦੇ ਮਤਲਬ ਉਹ ਵੀ ਕਰਦੇ ਨੇ। ਯਾਨੀ ਕਹਿਣ ਦਾ ਭਾਵ ਦੋਸਤੋ, ਆਪਾਂ ਥੋੜ੍ਹਾ ਜਿਹਾ ਜ਼ਮੀਨ ਤੇ ਰਹੀਏ ਤਾਂ ਆਪਾਂ ਫਾਇਦੇ 'ਚ ਰਹਾਂਗੇ। ਦੇਖੋ, ਮੈਂ ਸਿਰਫ ਇਹ ਚਾਹੁੰਦਾ ਗਾ ਕਿ ਆਪਾਂ ਪੈਰ ਨਾ ਛੱਡੀਏ, ਆਪਣਾ ਨੁਕਸਾਨ ਆਪਾਂ ਆਪ ਹੀ ਨਾ ਕਰਵਾਈਏ। ਹੁਣ ਕਈ ਵੀਰ ਤਾਂ ਮੈਨੂੰ ਕਹਿੰਦੇ ਨੇ, ਤੁਸੀਂ ਯਾਰ ਰੋਜ਼ ਵੀਡੀਓ ਪਾਉਣ ਲੱਗ ਜਾਂਦੇ। ਵੀਰਿਓ, ਮੇਰਾ ਇਹ ਕੰਮ ਹੈ, ਮੇਰਾ ਕਾਰੋਬਾਰ ਹੈ, ਮੇਰਾ ਬਿਜ਼ਨਸ ਹੈ। ਮੈਂ ਪ੍ਰਾਪਰਟੀ ਦਾ ਕੰਮ ਕਰਦਾ, ਮੈਂ ਜ਼ਮੀਨਾਂ ਦਾ ਕੰਮ ਕਰਦਾ ਔਰ ਚੈਨਲ ਚਲਾਉਣਾ, ਇਹ ਮੇਰਾ ਬਿਜ਼ਨਸ ਹੈ। ਇਸ ਕਾਰਨ ਕਰਕੇ ਇਹ ਮਤਲਬ ਸਾਡੀ ਡਿਊਟੀ ਹੈ ਤੇ ਤੁਹਾਡੀ ਡਿਊਟੀ ਹੈ ਸੁਣਨਾ। ਜੇ ਤੁਸੀਂ ਮੰਨ ਲਓ ਟਾਈਮ ਨਹੀਂ ਹੁੰਦਾ ਤਾਂ ਤੁਸੀਂ ਨਹੀਂ ਵੀ ਸੁਣ ਸਕਦੇ, ਪਰ ਸੋ ਮੇਰੀ, ਚਲੋ ਮੈਂ ਹੋਰ ਹੀ ਪਾਸੇ ਨੂੰ ਚੱਲ ਪਿਆ ਸੀ। ਸੋ ਦੋਸਤੋ, ਮੇਰੀ ਬੇਨਤੀ ਹੈ ਤੁਹਾਨੂੰ ਇਹੀ ਕਿ ਆਪਾਂ ਰੇਟ ਸਹੀ ਮੰਗੀਏ ਔਰ ਖਰੀਦਦਾਰਾਂ ਨੂੰ ਬੇਨਤੀ ਆ ਕਿ ਸਹੀ ਰੇਟ ਵਾਲੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਹਰ ਹਾਲਤ ਸੌਦੇ ਲੈ ਲੈਣੇ ਚਾਹੀਦੇ ਨੇ। ਜਿੰਨਾ ਤੁਸੀਂ ਡਿਲੇ ਕਰੋਗੇ, ਨੁਕਸਾਨ ਖਰੀਦਦਾਰ ਭਰਾਵਾਂ ਦਾ ਵੀ ਹੋਣਾ ਹੈਗਾ। ਜਿੰਨਾ ਮੈਂ ਬਾਰ-ਬਾਰ ਰੋਜ਼ ਤਕਰੀਬਨ ਮੈਂ ਇੱਕ ਅੱਧੀ ਵਾਰ ਤਾਂ ਇਹ ਗੱਲ ਕਹੀ ਜਾਂਦਾ ਗਾ ਕਿ ਜਿੰਨਾ ਡਿਲੇ ਕਰੋਗੇ, ਨੁਕਸਾਨ ਉਠਾਓਗੇ। ਸੋ ਦੋਸਤੋ, ਮੈਂ ਹੁਣ ਕੱਲ੍ਹ ਤੋਂ ਹਟ ਕੇ ਆਪਣੀ ਲਾਈਨ ਤੇ ਆ ਜਾਵਾਂਗੇ। ਇਹ ਹਫਤਾ ਮੈਂ ਇਸੇ ਤਰ੍ਹਾਂ ਹੀ ਲੰਘਾਤਾ। ਹੁਣ ਆਪਾਂ ਜਿਹੜਾ ਜੋ ਵੀ ਆਪਣੀ ਇਲਾਕਿਆਂ ਬਾਰੇ ਜਾਂ ਵੱਖੋ ਵੱਖਰੇ ਮੁੱਦਿਆਂ ਤੇ ਆਪਣੀ ਜਿਵੇਂ ਪਹਿਲਾਂ ਆਪਾਂ ਚੱਲਦੇ ਹਾਂ, ਉਵੇਂ ਜ਼ਿਕਰ ਚੱਲ ਪਾਂਗੇ। ਇਹ ਜਿਹੜਾ ਮੈਂ ਟ੍ਰੈਂਡ ਹੈ ਇੱਥੇ ਹੀ ਖਤਮ ਕਰਦਾ, ਜਿਹੜਾ ਮਤਲਬ ਤੁਹਾਤੋਂ ਪੋਸਟਾਂ ਪਾ ਕੇ ਪੁੱਛਿਆ ਸੀ ਜਾਂ ਹੋਰ ਸੀ ਜਾਂ ਉਹਨਾਂ ਦੇ ਜਵਾਬ ਦੇਣੇ, ਇਹ ਅੱਜ ਹੁਣ ਆਪਾਂ ਇਹਨੂੰ ਸਮਾਪਤੀ ਦੇ ਦਿਆਂਗੇ, ਵਿਰਾਮ ਦੇ ਦਾਂਗੇ, ਐਤਵਾਰ ਹੈ ਤੇ ਕੱਲ੍ਹ ਤੋਂ ਹੁਣ ਫਿਰ ਆਪਾਂ ਰੂਟੀਨ ਦੇ ਵਿੱਚ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।